ਲਓ ਵੀ ਮਿੱਤਰੋ, ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਹੁਣ ਸੁਰੰਗ, ਜਿਹੜੀ ਇਹ ਦਸ ਕਿਲੋਮੀਟਰ ਦੀ ਸੁਰੰਗ ਆ ਤੇ ਸਮੁੰਦਰ ਦੀ ਜਿਹੜੀ ਤਾ ਜਿਹੜਾ ਉਹਦੇ ਤੋਂ ਵੀ ਇਹ ਨੀਵੀਂ ਆ।
ਭਾਈ, ਸ਼ੀਸ਼ੇ ਤੇ ਉਹ ਘੁਮਾ ਦਿਓ।
ਤੇ ਅੱਗੇ ਆਪਾਂ ਤੁਹਾਨੂੰ ਦਿਖਾ ਦਈਏ। ਤੇ ਗੋਪੀ ਬਾਈ ਕਹਿੰਦਾ ਵੀ ਸ਼ੀਸ਼ਾ ਭਾਜੀ ਸਾਫ਼ ਕਰ ਲਿਓ ਤੇ ਸ਼ੈਫ ਭਾਜੀ ਹੁਣੀ ਚਲਾਉਂਦੇ ਗੱਡੀ। ਤੇ ਮਿੱਤਰੋ, ਅੱਗੇ ਜਾ ਕੇ ਦੇਖਿਓ ਵੀ ਤੁਹਾਡੇ ਲਈ ਬਹੁਤ ਨਵੀਂ ਜਾਣਕਾਰੀ ਹੋਊਗੀ ਤੇ ਬਹੁਤ ਹੀ ਡੂੰਘੀ ਇਹ ਸੁਰੰਗ ਆ ਜਿਹੜੀ ਆਪਾਂ ਪਾਣੀ ਤੇ ਸਮੁੰਦਰ ਦੇ
ਲੈ ਵੀ ਉਹ ਅੱਗੇ ਆ ਜਹਾਜ਼।
ਆਹ ਲੜੀ
ਵਿੱਚ।
ਇਹ ਹੁਣ ਬਾਈ ਆ ਇੱਥੇ ਸ਼ੁਰੂ
ਹੁਣ ਬਣ ਲੱਗਿਆ ਸਮੁੰਦਰ।
ਅੱਗੇ ਜਾ ਕੇ ਤੁਹਾਨੂੰ ਗੇਟ ਵੀ
ਹੁੰਦੀ ਹੈ ਨਾ ਬਈ।
ਆਪਾਂ ਸਮੁੰਦਰ 'ਚ ਜਾ ਰਹੇ ਹਾਂ।
ਗੇਟ।
ਆ ਸਮੁੰਦਰ ਆ ਵਾਲੀ
ਦਸ ਕਿਲੋਮੀਟਰ ਹੈ ਇਹ।
ਹੁਣ ਆਪਾਂ ਸਮੁੰਦਰ 'ਚ,
ਦਸ
ਕਿੰਨਾ ਭਾਜੀ?
ਦਸ ਕਿਲੋਮੀਟਰ ਦੀ ਹੈ ਜੀ।
ਅੱਛਾ, ਦਸ ਕਿਲੋਮੀਟਰ ਦੀ ਹੈ।
ਹਾਂਜੀ।
ਜੇ ਆਪਾਂ ਸਮੁੰਦਰ 'ਚ
ਇਹ ਉੱਪਰਲੇ ਪਾਸੇ ਭਾਜੀ ਸਮੁੰਦਰ ਹੈ?
ਹਾਂਜੀ, ਇਹਦੇ ਉੱਪਰ ਸਮੁੰਦਰ।
ਉੱਪਰ ਪਾਣੀ ਹੈ।
ਅੱਛਾ, ਉੱਪਰ ਪਾਣੀ।
ਇਹ ਡੂੰਘਾ ਜਾਣਾ ਹੁਣ ਇਹ ਹੋਰ।
ਡੂੰਘਾ ਜਾਈ ਜਾਣਾ ਹੈ।
ਡੂੰਘਾ ਜਾਣਾ।
ਹਾਂਜੀ।
ਵੀ ਆਹ ਸੁਰੰਗ ਹੁਣ ਆਪਾਂ ਸਮੁੰਦਰ ਦੇ ਵਿੱਚ ਹੀ ਜਾ ਰਹੇ ਹਾਂ।
ਸਮੁੰਦਰ ਦੇ ਵਿੱਚ ਵੜ ਗਏ।
ਹਾਂਜੀ।
ਤੇ ਜਦੋਂ ਆਪਾਂ ਭਾਜੀ ਪਾਰ ਲੰਘ ਜਾਂਗੇ, ਫਿਰ ਆਪਾਂ ਨੂੰ ਪਤਾ ਲੱਗੂਗਾ।
ਹਾਂ, ਫਿਰ ਜੇ ਦੂਜੇ ਪਾਸੇ ਆ ਕੇ ਨਿਕਲਾਂਗੇ, ਆਪਾਂ ਨੂੰ ਪਤਾ ਲੱਗਣਾ ਵੀ ਆਪਾਂ ਬਾਹਰ ਨਿਕਲ ਗਏ ਨਾ। ਹੁਣ ਆਪਾਂ ਸਮੁੰਦਰ 'ਚ ਫਿਰਦੇ ਹਾਂ।
ਹੂੰ ਸਮੁੰਦਰ ਦੇ ਵਿੱਚ ਦੀ ਸੁਰੰਗ ਬਣੀ ਹੋਈ ਹੈ।
ਇੱਕ ਵੇ ਜਾਂਦਾ, ਦੂਜੇ ਪਾਸੇ ਹੋਰ ਆ, ਉਧਰਲੇ ਪਾਸੇ ਆਉਂਦੀ ਹੈ ਨਾ ਡਬਲ ਲਾਈਨ।
ਹੂੰ ਹੂੰ ਅੱਛਾ, ਆਹ ਜਾਣ ਵਾਲਾ ਹੀ ਆ।
ਹਾਂ, ਦੂਜੇ ਪਾਸੇ।
ਸਮੁੰਦਰ ਤੋਂ ਨੀਵੇਂ ਹੋ ਗਏ ਯਾਨੀ ਕਿ।
ਹਾਂ, ਸਮੁੰਦਰ ਤੋਂ ਵੀ ਨੀਵੇਂ ਹੋ ਗਏ।
ਕਿੰਨੇ ਨੀਵੇਂ ਹੋ ਗਏ ਭਾਜੀ?
ਸਤਵੰਜਾ ਮੀਟਰ ਲਿਖਿਆ ਸੀ ਨਾ ਉੱਥੇ।
ਬਵੰਜਾ ਮੀਟਰ।
ਸਤਵੰਜਾ ਮੀਟਰ ਨੀਵੇਂ ਹੋ ਯਾਨੀ ਕਿ ਸਤਵੰਜਾ ਮੀਟਰ ਵਾ, ਪਾਣੀ 'ਚ ਫਿਰਦੇ ਡੂੰਘੇ।
ਪਾਣੀ ਤੋਂ ਥੱਲੇ।
ਪਾਣੀ ਤੋਂ ਵੀ ਥੱਲੇ ਆ।
ਹਾਂਜੀ।
ਥੱਲੇ ਆ।
ਆ ਦੋਸਤੋ, ਦੇਖੋ ਵੀ ਆਪਾਂ ਪਾਣੀ ਤੋਂ ਵੀ ਥੱਲੇ ਤੁਰੇ ਫਿਰਦੇ ਆ ਤੇ ਆ ਜਿਹੜੇ ਪੱਖੇ ਵਗੈਰਾ, ਇਹਦੇ 'ਚ ਜਿਹੜੀ ਕੋਈ ਹੁਮਸ ਹੁੰਦੀ ਜਾਂ ਕੋਈ ਹਵਾ ਹੁੰਦੀ, ਗੱਡੀਆਂ ਦਾ ਧੂੰਆਂ ਵਗੈਰਾ ਜਾਂ ਕੁਛ ਵੀ ਆ, ਉਹ ਉਹਦੇ ਉਸ ਉਹਦੇ ਕਰਕੇ ਲਾਈ ਗਈ ਆ।
ਇੱਕ ਮਿੰਟ ਦੀ ਦੀ ਜਾ ਕੇ।
ਤੇ ਤੁਸੀਂ ਦੇਖ ਸਕਦੇ ਲਾਈਟਾਂ ਇਹਦੇ ਵਿੱਚ ਜਿਹੜੀਆਂ ਵਰਤੀਆਂ ਗਈਆਂ ਤੇ ਸੜਕਾਂ ਦੇਖੋ ਤੇ ਬਹੁਤ ਹੀ ਦੇਖ ਲਓ ਵੀ ਵਧੀਆ ਤਰੀਕੇ ਨਾਲ ਉਹ ਜਿਹੜੀ ਸੁਰੰਗ ਬਣਾਈ ਗਈ ਹੈ।
ਚਲੋ ਭਾਈ, ਪਤਾ ਆਪਾਂ ਨੂੰ ਲੱਗਾ ਵੀ ਕਿੰਨੀਆਂ ਕਿੰਨੀਆਂ। ਹੂੰ
ਤੇ ਇਹਨੂੰ ਅੱਗੇ ਜਾ ਕੇ ਆਪਾਂ ਦੇਖਦੇ ਹਾਂ ਵੀ ਇਹਦੇ ਤੇ ਕਿੰਨਾ ਉਹ ਜਿਹੜਾ ਖਰਚਾ ਆਇਆ ਸੀਗਾ।
ਬਹੁਤ ਆ ਭਾਈ।
ਲਓ ਵੀ ਮਿੱਤਰੋ, ਆਹ ਆ ਗਈ ਐਂਟਰੈਂਸ ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਫਿਰ ਉੱਪਰ ਚੱਲ ਕੇ ਤੁਹਾਨੂੰ ਦਿਖਾਉਣੇ ਆ ਸਾਰਾ ਮਾਹੌਲ। ਤੇ ਇੱਥੋਂ ਜਿਹੜਾ ਐਂਟਰ ਹੋਣਾ ਪੈਂਦਾ ਤੇ ਫਿਰ ਉੱਪਰ ਜਾ ਕੇ ਜਿਹੜਾ ਕਟਰ ਵਗੈਰਾ ਲੱਗਾ ਉਹ ਵੀ ਦੇਖਦੇ ਆਪਾਂ। ਚਲੋ।
大きく短縮。にせんじゅうななねんにはいちにちにおよそよんまんななせんだいの車が利用しています。さらに木更津市ではにせんななねんからのじゅうねんかんでいちまんにん以上人口が増加するなど、アクアラインは多くの物流や地域発展、相互の文化交流に役立っています。また、当時世界でも例を見ない規模で行われたアクアラインの建設事例は世界にインパクトを与え、その技術や経験はアジアをはじめとした世界中へ広がっていきました。
ਸਤਿ ਸ੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਪੰਜਾਬੀ ਜਪਾਨ ਤੋਂ YouTube channel ਤੇ ਤੇ ਪੰਜਾਬੀ ਜਪਾਨ ਤੋਂ Facebook page ਤੇ। ਤੇ ਦੋਸਤੋ, ਜਿਹੜੀ ਆਪਾਂ ਅੱਜ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ, ਇਹ ਜਾਣਕਾਰੀ ਇੱਕ ਬਹੁਤ ਤੁਹਾਡੇ ਲਈ ਨਵੀਂ ਆ, ਨਵੀਂ ਹੋਊਗੀ। ਤੇ ਉਹ ਜਿਹੜੇ ਇਹਦੇ ਵਿੱਚ ਔਜ਼ਾਰ ਵਰਤੇ ਗਏ ਆ, ਸੁਰੰਗ ਆ ਜਿਹੜੀ ਆ, ਇਧਰਲੇ ਪਾਸੇ ਮੈਂ ਕਹੂੰਗਾ ਬੱਬੂ ਵੀਰ ਨੂੰ ਕਿ ਜਿਹੜਾ ਆਹ ਸਮੁੰਦਰ ਜ਼ਰੂਰ ਦਿਖਾ ਦੇਵੇ। ਦੂਰ ਦੂਰ ਤੱਕ ਸਮੁੰਦਰ ਜਿਹੜਾ ਉਹ ਦਿਖ ਰਿਹਾ, ਪਰ ਇਹਦੇ ਵਿੱਚੋਂ ਹੀ ਅਸੀਂ ਇੱਕ ਸੁਰੰਗ ਦੇ ਵਿੱਚੋਂ ਨਿਕਲ ਕੇ ਆਏ ਆ। ਉਹ ਵੀਡੀਓ ਤੁਹਾਨੂੰ ਅੱਗੇ ਜਾ ਕੇ ਆਪਾਂ ਦਿਖਾਵਾਂਗੇ। ਉਹ ਜਿਹੜਾ ਸੁਰੰਗ ਬਣਾਉਣ ਲਈ, ਜਿਹੜਾ ਵਿੱਚ ਕੱਟ ਵੱਢ ਕਰਨ ਲਈ ਆਹ ਜਿਹੜਾ ਬਲੇਡ ਸੀਗਾ, ਜਾਪਾਨੀਆਂ ਨੇ, ਵਿਗਿਆਨੀਆਂ ਨੇ ਇਹ ਵਰਤਿਆ ਸੀਗਾ। ਤੇ ਆਪਣੇ ਨਾਲ ਆ ਗੋਪੀ ਵੀਰ ਤੇ ਸ਼ਿਵ ਭਾਜੀ ਆ, ਜਿਹੜੇ ਇਸ ਏਰੀਏ 'ਚ ਜਿਹੜੇ ਰਹਿੰਦੇ ਆ, ਤੇ ਇਹਨਾਂ ਦਾ ਆਪਾਂ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ ਤੁਹਾਡਾ ਸਵਾਗਤ ਹੈ ਜੀ ਪੰਜਾਬੀ ਜਪਾਨ ਤੋਂ ਚੈਨਲ ਤੇ। ਤੇ ਭਾਈ ਇਹਦੇ ਬਾਰੇ ਤੁਸੀਂ ਤੁਸੀਂ ਇਸ ਏਰੀਏ ਦੇ ਰਹਿੰਦੇ, ਇੱਥੇ ਘੁੰਮਦੇ ਫਿਰਦੇ ਆ ਜੀ। ਭਾਜੀ, ਇਹ ਜਿਹੜਾ ਇਹਦੇ ਬਾਰੇ ਸਾਰੀ ਜਿਹੜੀ ਜਾਣਕਾਰੀ ਸਾਡੇ ਨਾਲ ਜ਼ਰੂਰ ਸਾਂਝੀ ਕਰੋ ਜੀ।
ਇਹ ਆਪਣੇ ਜੀ ਕਨਾਗਾਵਾ ਸਟੇਟ ਹੈ, ਉੱਥੋਂ ਚੀਵਾ ਨੂੰ ਜੋੜਦਾ ਇਹ ਇੱਕ ਇਹਨਾਂ ਨੇ ਟਨਲ ਬਣਾਈ ਸੀ।
ਹਾਂਜੀ ਹਾਂਜੀ।
ਇਹਦੀ ਜਿਹੜੀ ਸ਼ੁਰੂਆਤ ਹੋਈ ਸੀ ਉੱਨੀ ਸੌ ਛਿਆਹਠ ਤੋਂ ਹੋਈ ਸੀ।
ਅੱਛਾ, ਇਸ ਸੁਰੰਗ ਦੀ?
ਹਾਂਜੀ।
ਅੱਛਾ, ਉੱਨੀ ਸੌ ਛਿਆਹਠ।
ਤੇ ਇਹ ਜਦੋਂ ਓਪਨ ਹੋਇਆ, ਇਹ ਹੋਇਆ ਉੱਨੀ ਸੌ ਸਤਾਨਵੇਂ 'ਚ, ਯਾਨੀ ਕਿ ਤੀਹ ਬੱਤੀ ਬੱਤੀ ਇਕੱਤੀ, ਹਾਂਜੀ ਹਾਂਜੀ ਲੱਗ ਗਿਆ ਇਹਨੂੰ।
ਅੱਛਾ, ਤੀਹ ਬੱਤੀ ਇਕੱਤੀ ਸਾਲ ਲੱਗ ਗਏ। ਠੀਕ ਹੈ
ਇਹ ਦਸ ਕਿਲੋਮੀਟਰ ਦੀ ਸੁਰੰਗ ਹੈ।
ਵੀ ਦਸ ਕਿਲੋਮੀਟਰ ਲੰਬੀ ਆ ਸਮੁੰਦਰ ਦੇ ਵਿੱਚ।
ਹਾਂਜੀ, ਸਮੁੰਦਰ ਦੇ ਵਿੱਚ ਹੈ ਜੀ, ਤੇ ਪੰਜ ਕਿਲੋਮੀਟਰ ਅੱਗੇ ਪੁਲ ਹੈ।
ਜੀ ਜੀ। ਇਸ ਪੰਜ ਕਿਲੋਮੀਟਰ
ਟੋਟਲ ਇਹ ਪੰਦਰਾਂ ਕਿਲੋਮੀਟਰ ਦਾ ਜਿਹੜਾ ਹੈਗਾ ਨਾ।
ਵੀ ਇਹ ਜਿਹੜਾ ਕਵਰ ਕੀਤਾ ਇਹਨਾਂ ਨੇ ਸਮੁੰਦਰ
ਹਾਂਜੀ, ਦੋ ਸਟੇਟ ਨੂੰ ਦੂਜੀ ਨੂੰ ਚੀਵਾ ਨੂੰ ਮਿਲਾਉਣ ਲਈ ਕਾਨਾਗਾਵਾ।
ਤੇ ਚੀਬਾ ਤੇ ਕਾਨਾਗਾਵਾ ਦੇ ਇਹ ਸੈਂਟਰ 'ਚ ਰਹਿ ਜਾਂਦਾ।
ਹਾਂਜੀ।
ਤੇ ਦੋਸਤੋ, ਜਾਣੀ ਆਪਾਂ ਦੇਖਦੇ ਹੁੰਨੇ ਵੀ ਆਪਾਂ ਕਹਿ ਦਿੰਦੇ ਜਾਪਾਨੀਆਂ ਨੇ ਜਿਹੜਾ ਇੱਕ ਏਅਰਪੋਰਟ ਵੀ ਬਣਾਇਆ ਹੋਇਆ ਵਾ ਵੀ ਸਮੁੰਦਰ ਦੇ ਵਿੱਚ, ਉਹ ਵੀ ਆਪਦੇ ਜਿਹੜੇ ਇਹ ਦਿਮਾਗਾਂ ਨਾਲ ਜਾਂ ਮਸ਼ਹੂਰ ਆਪਦਾ ਕੁਝ ਵੱਖਰਾ ਕਰਨ ਲਈ। ਤੇ ਹੁਣ ਜਿਹੜਾ ਮਗਰ ਆ ਜਿਹੜਾ ਆਹ ਬਲੇਡ ਤੁਸੀਂ ਦੇਖ ਰਹੇ ਆ, ਇਹਦੇ ਕਟਰ ਦੇ ਨਾਲ, ਜਿਹੜਾ ਇਸ ਕਟਰ ਦੇ ਨਾਲ ਇਹਨਾਂ ਨੇ ਰੱਖਿਆ ਵਾ ਕਿ ਇਸ ਜਦੋਂ ਉਹਨੂੰ ਇਹਨੂੰ ਬਣਾਇਆ ਗਿਆ ਭਾਈ, ਉਦੋਂ ਇਹ ਜਿਹੜੇ ਸੰਦ ਵਰਤੇ ਗਏ ਸੀਗੇ। ਤੇ ਤੁਸੀਂ ਦੇਖ ਸਕਦੇ ਆ ਵੀ ਉਹਨੂੰ ਜਿਹੜੇ ਲੋਕੀ ਆ ਉਹ ਦੂਰ ਦੂਰ ਤੋਂ ਜਿਹੜੇ ਉਹ ਦੇਖਣ ਆਉਂਦੇ ਆ ਵੀ ਕੀ ਉਹ ਜਿਹੜੀ ਵੀ ਕਿਵੇਂ ਇਹਨਾਂ ਨੇ ਬਣਾਏ ਸੀ, ਕਿਹੜੇ ਔਜ਼ਾਰ ਜਿਹੜੇ ਉਹ ਵਰਤੇ ਗਏ ਸੀਗੇ। ਤੇ ਤੁਹਾਨੂੰ ਨੇੜਿਓਂ ਵੀ ਥੋੜਾ ਜਿਹਾ ਦਿਖਾ ਦਿੰਨੇ ਆ। ਆਜੋ ਗੋਪੀ ਮਾੜਾ ਜਿਹਾ।
ਤੇ ਜਿਹੜੇ ਆਹ ਇਦਾਂ ਦੇ ਤੁਸੀਂ ਆਹ ਦੇਖ ਸਕਦੇ ਆ ਵੀ ਇਹ ਜਿਹੜਾ ਓਰੀਜਨਲ ਆ, ਕੋਈ ਇਹ ਇਹ ਨਹੀਂਗਾ ਵੀ ਇਹਨਾਂ ਨੇ ਕੋਈ ਕਾਪੀ ਕਰਕੇ ਕੋਈ ਹੋਰ ਵੀ ਰੱਖਤਾ, ਇਸੇ ਨਾਲ ਹੀ ਜਿਹੜਾ ਉਹ ਬਣਾਇਆ ਗਿਆ। ਤੁਸੀਂ ਦੇਖ ਸਕਦੇ ਵੀ ਇਹਦੀ ਲੁੱਕ ਉਹ ਕਿੱਦਾਂ ਦੀ, ਪਾਣੀ ਦੇ ਜਿਹੜੇ ਤੁਸੀਂ ਦੇਖ ਸਕਦੇ ਵੀ ਜਗਾਲ ਵਗੈਰਾ ਉਹ ਜਦੋਂ ਵਰਤਿਆ ਇਹਨੂੰ ਤੇ ਉਹ ਉਦਾਂ ਹੀ ਆ ਵੀ ਕੋਈ ਇਹਨੂੰ ਰੰਗ ਨਹੀਂ ਕੀਤਾ, ਰੋਗਨ ਨਹੀਂ ਕੀਤਾ। ਜਿੱਦਾਂ ਸਾਡੀਆਂ ਇਤਿਹਾਸਕ ਜਗ੍ਹਾ ਹੁੰਦੀਆਂ, ਜਿਹੜੀਆਂ ਸਾਡੀਆਂ ਪੁਰਾਤਨ ਚੀਜ਼ਾਂ ਹੁੰਦੀਆਂ, ਉਹ ਸਾਡੇ ਜਿਹੜੇ ਵੀ ਦੇਖਦੇ ਆ ਪ੍ਰਬੰਧਕ ਆ ਨਾ, ਤੇ ਉਹਨੂੰ ਤਹਿਸ ਨਹਿਸ ਕਰ ਦਿੰਦੇ ਆ। ਤੇ ਇਹਨਾਂ ਨੇ ਜਿਹੜਾ ਉਹ ਆਪਦੇ ਜਿਹੜੇ ਔਜ਼ਾਰ ਆ ਜਾਂ ਹੋਰ ਜਿਹੜੀਆਂ ਪੁਰਾਤਨ ਚੀਜ਼ਾਂ, ਉਹਨਾਂ ਇਹਨਾਂ ਨੇ ਉਦਾਂ ਹੀ ਉਹ ਜਿਹੜੀਆਂ ਸੰਭਾਲ ਕੇ ਰੱਖੀਆਂ ਵਾ। ਕੋਈ ਵੀ ਇਹ ਨਵੀਂ ਚੀਜ਼ ਕੱਢਦੇ ਆ ਤਾਂ ਉਹਦਾ ਜਿਹੜੇ ਜਿਹੜੇ ਵਰਤੇ ਹੁੰਦੇ ਆ ਚੀਜ਼ਾਂ, ਉਹ ਦੇਖ ਲਓ ਵੀ ਇਹਨਾਂ ਨੇ ਜਿਹੜੀਆਂ ਸਾਂਭ ਕੇ ਰੱਖੀਆਂ। ਤੇ ਬਾਕੀ ਆਪਾਂ ਤੁਹਾਨੂੰ ਸਮੁੰਦਰ ਦਾ ਵੀ ਉਹ ਆਲਾ ਦੁਆਲਾ ਦਿਖਾਉਣੇ ਆ ਵੀ ਕਿੱਦਾਂ ਦਾ ਮਾਹੌਲ ਆ, ਤੁਸੀਂ ਇੱਥੇ ਰੁਕ ਵੀ ਸਕਦੇ ਆ। ਤੇ ਬਾਕੀ ਆਪਾਂ ਦੇਖਦੇ ਆ ਅੱਗੇ। ਦੋਸਤੋ, ਜਿਹੜਾ ਇੱਕ ਇਹਨਾਂ ਨੇ ਇੱਥੇ ਇੱਕ ਜਾਣਕਾਰੀ ਲਈ ਜਿਹੜਾ ਇਹ ਬਲੇਡ ਲੱਗਾ, ਉਹਦੀ ਜਾਣਕਾਰੀ ਲਈ ਵੀ ਇਹਨਾਂ ਨੇ ਇੱਕ ਇੱਥੇ ਸਪੈਸ਼ਲ ਲਿਖ ਕੇ ਲਾਇਆ ਹੋਇਆ ਵੀ ਭਾਈ ਇਹਦਾ ਜਿਹੜਾ ਪੰਦਰਾਂ ਕਿਲੋਮੀਟਰ ਦਾ ਘੇਰਾ ਵਾ ਇਹਦਾ, ਵੀ ਜਿਹੜੀ ਸੁਰੰਗ ਦੇ ਵਿੱਚੋਂ ਅਸੀਂ ਉਹ ਨਿਕਲ ਕੇ ਆਏ ਆ। ਤੇ ਆਹ ਤੁਸੀਂ ਦੇਖ ਸਕਦੇ ਆ, ਆਹ ਹੈਗਾ ਜਿਹੜੀ ਸੁਰੰਗ ਆ, ਤੇ ਆਹ ਅੱਗੋਂ ਜਿਹੜਾ ਪੁਲ ਆ ਗਿਆ, ਤੇ ਇਹ ਪੰਜ ਕਿਲੋਮੀਟਰ ਦਾ ਇਹਨਾਂ ਨੇ ਦੱਸਿਆ ਹੋਇਆ ਇੱਥੇ। ਤੇ ਬਾਕੀ ਜਿਹੜੀ ਇਹਦਾ ਗੋਪੀ ਭਾਜੀ ਉਹਨਾਂ ਨੇ ਆਪਾਂ ਨੂੰ ਦੱਸਿਆ ਸੀਗਾ ਹਨਾ, ਤੇ ਉੱਨੀ ਸੌ ਸਤਾਨਵੇਂ ਦੇ ਵਿੱਚ ਜਿਹੜੇ ਇਹ ਚਾਲੂ ਕਰ ਦਿੱਤਾ ਸੀਗਾ। ਤੇ ਬਾਕੀ ਆਪਾਂ ਗੋਪੀ ਭਾਜੀ ਹੁਣਾਂ ਨਾਲ ਕਰਦੇ ਹਾਂ। ਭਾਈ ਦੱਸੋ ਇਹਦੇ ਚ ਹੋਰ ਕੀ ਕੀ ਜਿਹੜੀ ਮੈਂ ਇੱਕ ਬੱਬੂ ਵੀਰ ਆਹ ਥੋੜਾ ਜਿਹਾ ਨੇੜਿਓਂ ਦਿਖਾ ਦਿਓ, ਤੇ ਗੋਪੀ ਭਾਈ ਇਹ ਦੱਸਿਓ ਜੀ ਇਹਦੇ ਬਾਰੇ ਹੁਣ।
ਇਹ ਜੀ ਜਿਹਦੇ ਨਾਲ ਕੱਟਿਆ, ਇਹ ਕੱਟ ਰਿਹਾ ਤੇ ਪਿੱਛੇ ਮਸ਼ੀਨ ਸੀ ਨਾ ਜਿਹੜੀ ਕੱਟਦੀ ਸੀ ਇਹਨੂੰ, ਤੇ ਫਿਰ ਇਹਨਾਂ ਨੇ ਜਿਹੜਾ ਤਿਆਰ ਕੀਤਾ ਇਹ ਉੱਪਰ ਇਹਦੇ ਅੰਦਰ ਸਿਸਟਮ ਸਾਰਾ ਹੈਗਾ ਨਾ ਉਹ।
ਹਾਂਜੀ, ਅੱਛਾ ਅੰਦਰ ਵੀ ਪਿਆ ਹੋਇਆ, ਠੀਕ ਹੈ ਜੀ।
ਹਾਂਜੀ,
ਤੇ ਅੰਦਰੋਂ ਵੀ ਆਪਾਂ,
ਤੇ ਉਹਦੇ ਬਾਰੇ ਜਾਣਕਾਰੀ ਜਾਣੀ ਕਿ ਇੱਥੇ ਕੀਤੀ ਹੋਈ
ਅੱਛਾ ਵੀ ਆਪਾਂ ਅੰਦਰੋਂ ਵੀ ਦਿਖਾ ਸਕਦੇ ਹਾਂ।
ਹਾਂਜੀ।
ਤੇ ਦੋਸਤੋ ਆਪਾਂ ਜਿਹੜਾ ਉਹ ਅੰਦਰੋਂ ਵੀ ਆਪਾਂ ਦਿਖਾਵਾਂਗੇ। ਤੇ ਤੁਸੀਂ ਦੇਖ ਸਕਦੇ ਵੀ ਆਹ ਹੀ ਜਿਹੜਾ ਤੁਸੀਂ ਦੇਖਿਆ ਅੱਗੇ ਵੀਡੀਓ ਦੇ ਵਿੱਚ, ਆਹ ਜਿਹੜਾ ਮੂਹਰੇ ਉਹ ਆਹ ਕਟਰ ਚੱਲਦਾ, ਜਿਹੜੀ ਤੁਸੀਂ ਸ਼ੇਪ ਜਾਂ ਮੰਨ ਲਓ ਤੁਸੀਂ ਆਹ ਜਿਹੜਾ ਕਟਰ ਤੁਸੀਂ ਦੇਖਿਆ, ਇਹ ਆਹ ਮੂਹਰੇ ਲੱਗਾ ਸੀਗਾ।
ਹਾਂਜੀ, ਆਹ ਵਾਲਾ ਕੱਟ ਜਿਹੜਾ
ਜਿਹੜੇ ਵੱਡੇ ਵੱਡੇ ਇੱਥੇ ਜਿਹੜੇ ਪਹਾੜ ਪਹਾੜੀਆਂ ਸੀਗੀਆਂ ਅੰਦਰ ਸਮੁੰਦਰ ਦੇ, ਤੇ ਉਹ ਇਹਨਾਂ ਨੇ ਕੱਟ ਕੱਟ ਕੇ ਇਸ ਜਿਹੜੀ ਉਹ ਕਟਰ ਨਾਲ ਕੱਟ ਕੇ ਤੇ ਇਹਨਾਂ ਨੇ ਇਹ ਜਿਹੜਾ ਬਣਾਇਆ ਵਾ। ਬਾਕੀ ਆਪਾਂ ਅੱਗੇ ਤੁਹਾਨੂੰ ਗੋਪੀ ਵੀਰ ਨੂੰ ਕਹਾਂ ਜਿਹੜੀ ਜੇ ਜ਼ੂਮ ਕਰਕੇ ਸਾਨੂੰ ਉਹ ਉੱਥੋਂ ਤੱਕ ਦਿਖਦੀ ਹੋਈ ਵੀ ਕਿੱਥੋਂ ਜਿਹੜੀ ਉਹ ਸੁਰੰਗ ਐਂਟਰ ਹੁੰਦੀ ਹੈ ਹਨਾ, ਤੇ ਆਪਾਂ ਉੱਥੇ ਦੇਖਦੇ ਹਾਂ ਦੂਰ ਤੱਕ। ਆ ਗੋਪੀ ਭਾਈ ਕਿੱਥੋਂ ਆਪਾਂ ਐਂਟਰ ਹੋਏ ਸੀਗੇ ਜੀ?
ਉਹ ਯਾਰ ਸਾਹਮਣੇ ਤੁਹਾਨੂੰ ਦਿਖ ਰਹੀ ਨਾ ਟਾਵਰ ਜਿਹਾ, ਉਹ ਉਹ ਛੋਟਾ ਨਾਲ ਜਿਹੜਾ ਹੈ ਨਾ ਹੈਗਾ ਆ, ਬਿਹਾਰ, ਉੱਥੋਂ ਆਪਾਂ ਐਂਟਰ ਹੋਏ ਸੀ।
ਹਾਂਜੀ, ਹਾਂਜੀ ਹਾਂਜੀ
ਇੱਥੋਂ ਇਹ ਦਸ ਕਿਲੋਮੀਟਰ ਹੈ।
ਇੱਥੋਂ ਬਿਲਕੁਲ ਦਸ ਕਿਲੋਮੀਟਰ ਆ ਵੀ। ਤੇ ਜਦੋਂ ਅਸੀਂ ਉੱਪਰੋਂ ਖੜ ਕੇ ਦੇਖਦੇ ਆ ਤੇ ਸਾਨੂੰ ਜਿਹੜਾ ਉਹ ਸਮੁੰਦਰ ਲੱਗਦਾ ਵੀ ਅਸੀਂ ਵਿੱਚ ਦੀ ਇਹਦੇ ਕੋਈ ਜਿਹੜੀ ਸੁਰੰਗ ਨਹੀਂ ਆਈ, ਕੋਈ ਸੜਕ ਨਹੀਂ ਬਣੀ ਗੀ। ਤੇ ਜਾਣੀ ਤੁਸੀਂ ਦੇਖ ਲਓ ਵੀ ਟੈਕਨੋਲੋਜੀ ਉੱਪਰ ਦੀ ਜਿਹੜਾ ਇਹਨਾਂ ਨੇ ਕੁਦਰਤ ਨਾਲ ਕਹਿੰਦਾ ਮਤਲਬ ਉਹਨੂੰ ਆਪਦਾ ਰਾਹ ਵੀ ਦਿੱਤਾ, ਵਿੱਚ ਦੀ ਉਹਦੇ ਸਾਰਾ ਕੁਝ ਜਿਹੜੀ ਆਵਾਜਾਈ ਜਿਹੜੇ ਸਾਧਨ ਆ ਉਹ ਚੱਲਦੇ ਵੀ ਕਰਤੇ। ਤੇ ਆਲਾ ਦੁਆਲਾ ਬੱਬੂ ਵੀਰ ਜ਼ਰੂਰ ਜ਼ਰੂਰ ਦਿਖਾ ਦੀਆਂ, ਦੇਖਿਓ ਵੀ ਜਿਹੜੇ ਕਿੰਨਾ ਸੋਹਣਾ ਉਹ ਬਣਿਆ। ਜਿਹੜੇ ਸੈਲਾਨੀ ਆ ਉਹ ਇੱਥੇ ਘੁੰਮਣ ਵੀ ਆਉਂਦੇ ਆ, ਇਸ ਚੀਜ਼ ਨੂੰ ਦੇਖਣ ਵੀ ਆਉਂਦੇ ਇਹਨਾਂ ਦੀ ਟੈਕਨੋਲੋਜੀ ਨੂੰ। ਤੇ ਤੁਸੀਂ ਆਲਾ ਦੁਆਲਾ ਸਾਰਾ ਦੇਖ ਲਓ ਤੇ ਬਾਕੀ ਆਪਾਂ ਤੁਹਾਨੂੰ ਜਿਹੜਾ ਉਹ ਅੰਦਰ ਦਿਖਾਉਣੇ। ਜਿਹੜੇ ਆ ਵੀ ਚੀਜ਼ ਬਣਾਈ ਆ ਇੱਕ ਸ਼ਿਪ, ਜਿਹੜੇ ਵੱਡੇ ਸ਼ਿਪ ਹੁੰਦੇ ਆ ਤੇ ਉਦਾਂ ਜਿਹੜਾ ਉਹ ਇਹਨਾਂ ਨੇ ਬਣਾਇਆ ਗਿਆ ਵਾ, ਦੇਖ ਸਕਦੇ ਆ। ਤੇ ਬਾਕੀ ਆਪਾਂ ਚਲੋ ਤੁਹਾਨੂੰ ਚੱਲ ਕੇ ਅੱਗੇ ਦਿਖਾਉਣੇ। ਹਾਂਜੀ ਦੋਸਤੋ, ਜਿਹੜਾ ਤੁਸੀਂ ਜਿਹੜੇ ਦਸ ਪਿੱਛੇ ਕੋ ਬੋਰਡ ਦੇਖਿਆ ਸੀਗਾ ਉੱਥੇ ਜਿੱਥੇ ਇਹਨਾਂ ਨੇ ਸਾਰੀ ਉਹ ਨੌਲੇਜ ਦਿੱਤੀ ਸੀਗੀ, ਤੇ ਆ ਹਜੇ ਪਿਛਲੇ ਪਾਸੇ ਜਿਹਦੇ ਇਹਦੇ ਆਲੇ ਦੁਆਲੇ ਜਿਹੜਾ ਉਹ ਸਮੁੰਦਰ ਆ, ਤੇ ਆ ਜਿਹੜਾ ਇਹਨਾਂ ਨੇ ਮੱਛੀਆਂ ਦਾ ਜਿਹੜਾ ਉਹ ਸਾਈਨ ਦਿੱਤਾ ਹੋਇਆ, ਤੇ ਇਹਦੇ ਨਾਲ ਹੀ ਜਿਹੜਾ ਪੁਲ ਆ ਤੁਹਾਨੂੰ ਆਪਾਂ ਉਹ ਦਿਖਾ ਦਿੰਦੇ ਆ ਜਿਹੜਾ ਉਸ ਨਕਸ਼ੇ ਦੇ ਵਿੱਚ ਸੀਗਾ। ਤੇ ਆ ਜਿਹੜਾ ਉਹ ਹੁਣ ਆ ਗਿਆ ਜਿਹਦੇ ਤੁਸੀਂ ਨਕਸ਼ੇ ਦੇ ਵਿੱਚ ਉਹ ਦੇਖਿਆ ਸੀਗਾ, ਪੰਜ ਕਿਲੋਮੀਟਰ ਦਾ ਜਿਹੜਾ ਇਹਦਾ ਉਹ ਵਾਇਆ ਹੈਗਾ। ਤੇ ਤੁਸੀਂ ਦੇਖ ਸਕਦੇ ਜਿਹੜੀਆਂ ਕਿੰਨੀਆਂ ਉਹ ਸੜਕਾਂ ਦਾ ਜਿਹੜਾ ਉਹ ਜਾਲ ਵਿਛਾਇਆ ਹੋਇਆ ਇਹਨਾਂ ਨੇ। ਤੇ ਸਮੁੰਦਰ ਦੇ ਜਿਹੜੀ ਆਹ ਜਿਹੜੀ ਤੁਸੀਂ ਵਿਚਲੀ ਸੜਕ ਦੇਖ ਰਹੇ ਆ, ਇਹ ਸਮੁੰਦਰ ਦੇ ਜਿਹੜੀ ਉਹ ਵਿੱਚ ਦੀ ਜਿਹੜੀ ਉਹ ਆ ਰਹੀ ਸੀ, ਤੇ ਇੱਥੇ ਆ ਕੇ ਉਹ ਜਿਹੜਾ ਵੱਖ-ਵੱਖ ਹੋਰ ਸ਼ਹਿਰਾਂ ਪਿੰਡਾਂ ਨੂੰ ਜਿਹੜੀ ਇਹ ਸੜਕ ਲੰਘ ਜਾਂਦੀਆਂ। ਤੇ ਬਾਕੀ ਆਪਾਂ ਅੱਗੇ ਚੱਲ ਕੇ ਹੋਰ ਦੇਖਦੇ ਹਾਂ। ਦੋਸਤੋ, ਜਿਹੜੀ ਆਹ ਤੁਸੀਂ ਪੋਰਟ ਦੀ ਵੀਡੀਓ ਦੇਖੀ ਆ ਸੁਰੰਗ ਦੀ ਹਨਾ, ਤੇ ਉਹ ਤਕਰੀਬਨ ਤੁਹਾਨੂੰ ਆਪਾਂ ਜਿਹੜਾ ਹਰ ਇੱਕ ਪੱਖ ਦਿਖਾਤਾ ਉਹਦਾ ਹਨਾ। ਤੇ ਇਹਦੀ ਤਕਰੀਬਨ ਹੁਣ ਆਪਾਂ ਵੀਡੀਓ ਖਤਮ ਕਰਨ ਜਾ ਰਹੇ ਹਾਂ। ਤੇ ਜਿਹੜੇ ਆਪਣੇ ਮਿੱਤਰ ਸੀਗੇ ਇਹ ਇਸੇ ਏਰੀਏ 'ਚ ਰਹਿੰਦੇ ਆ, ਕਾਨਾਗਾਵਾ ਵਾਲੀ ਇਹ ਸਾਈਡ ਆ, ਤੇ ਕਾਫੀ ਜਿਹੜਾ ਜਪਾਨ ਆ ਉਹ ਫੈਲਿਆ ਹੋਇਆ। ਤੇ ਨਾਲ ਆਪਣੇ ਸੀਗੇ ਗੋਪੀ ਭਾਜੀ ਜਿਹੜੇ ਬਹੁਤ ਕਾਫੀ ਜ਼ਿਆਦਾ ਉਹ ਪੁਰਾਣੇ ਰਹਿ ਰਹੇ ਤੇ ਬਹੁਤ ਹੈਲਪਫੁਲ ਬੰਦੇ ਆ। ਤੇ ਨਾਲ ਹੈਗੇ ਆਪਣੇ ਸ਼ੈਫ ਭਾਜੀ, ਇਹ ਵੀ ਜਾਣੀ ਆਪਾਂ ਨੂੰ ਇਹ ਹੁੰਦਾ ਵੀ ਜੇ ਚੰਗੇ ਇਨਸਾਨ ਸਾਨੂੰ ਮਿਲਦੇ ਆ ਤੇ ਉਹਨਾਂ ਦੀ ਜਿਹੜੀ ਸਾਨੂੰ ਕਦਰ ਜ਼ਰੂਰ ਕਰਨੀ ਚਾਹੀਦੀ, ਤੇ ਬਹੁਤ ਵਧੀਆ ਇਨਸਾਨ ਆ ਇਹ। ਤੇ ਜਿਹੜੀ ਤਕਰੀਬਨ ਮੈਂ ਗੋਪੀ ਭਾਜੀ ਉਹਨਾਂ ਨੂੰ ਬਹੁਤ ਵਾਰੀ ਇਹ ਕਹਿ ਚੁੱਕਾ ਕਿ ਤੁਸੀਂ ਜਿਹੜਾ ਉਹ ਆਪਦਾ ਚੈਨਲ ਬਣਾਓ, ਇਹਨਾਂ ਕੋਲੇ ਕਾਫੀ ਪੁਰਾਣੇ ਰਹਿਣ ਕਰਕੇ ਬਹੁਤ ਜਿਹੜੀ ਵਧੀਆ ਜਾਣਕਾਰੀ ਤੇ ਅਣਮੁੱਲੀ ਜਾਣਕਾਰੀ ਇਹਨਾਂ ਕੋਲੇ। ਤੇ ਆਪਾਂ ਆਸ ਕਰਦੇ ਹਾਂ ਵੀ ਬਹੁਤ ਜਲਦ ਗੋਪੀ ਭਾਜੀ ਹੁਣਾਂ ਦਾ ਆਪਾਂ ਇੱਕ ਚੈਨਲ ਲੈ ਕੇ ਆਵਾਂਗੇ ਜਿਹਦੇ ਵਿੱਚ ਤੁਹਾਨੂੰ ਇਹ ਮੇਰੇ ਨਾਲੋਂ ਵੀ ਜ਼ਿਆਦਾ ਉਹ ਜਿਹੜੀਆਂ ਜਾਣਕਾਰੀਆਂ, ਕਿਉਂਕਿ ਇਹ ਘੁੰਮਦੇ ਫਿਰਦੇ ਬਹੁਤ ਜ਼ਿਆਦਾ, ਤੇ ਉਹ ਆਪਾਂ ਚੈਨਲ ਦੇ ਜ਼ਰੀਏ ਤੁਸੀਂ ਇੱਕ ਜਪਾਨ ਦਾ ਜਿਹੜਾ ਇੱਕ ਪੱਖ ਹੋਰ ਦੇਖ ਸਕੋਗੇ। ਚਲੋ ਆਪਾਂ ਤਾਂ ਤੁਹਾਨੂੰ ਜਿਹੜਾ ਦਿਖਾਉਣੇ ਆ, ਤੇ ਇੱਕ ਚੈਨਲ ਗੋਪੀ ਭਾਜੀ ਤੇ ਸ਼ੈਫ ਭਾਜੀ ਉਹਨਾਂ ਦਾ ਉਹ ਸਾਂਝਾ ਆਪਾਂ ਬਣਾਵਾਂਗੇ, ਤੇ ਇਹ ਵੀ ਜਿਹੜੀ ਤੁਹਾਨੂੰ ਜਾਣਕਾਰੀ ਦੇਣਗੇ। ਦੋਸਤੋ, ਜੇ ਆਹ ਵੀਡੀਓ ਚੰਗੀ ਲੱਗੀ ਟੈਕਨੋਲੋਜੀ ਦੀ ਜਪਾਨ ਦੀ, ਤਾਂ ਜਰੂਰ ਉਹ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸੋ। ਧੰਨਵਾਦ।